ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350ਵੀਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਜੋ ਲਗਾਤਾਰ ਗੁਰੂ ਪਿਆਰੀਆਂ ਗੁਰਸੰਗਤਾਂ ਉਹਨਾਂ ਨੂੰ ਯਾਦ ਕਰ ਰਹੀਆਂ, ਉਹਨਾਂ ਦੀ ਯਾਦ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ। ਸੋ ਉਹਨਾਂ ਦੀ ਲਾਸਾਨ ਕੁਰਬਾਨੀ ਜਿਹੜੀ ਹੈ ਧਰਮ ਦੇ ਹੇਤ, ਹਿੰਦੂ ਧਰਮ ਦੀ ਰੱਖਿਆ ਵਾਸਤੇ ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਉਹਨਾਂ ਨੇ ਹਿੰਦੂ ਧਰਮ ਨੂੰ ਬਚਾਇਆ। ਜੇ ਉਹਨਾਂ ਦੀ ਕੁਰਬਾਨੀ ਨਾ ਹੁੰਦੀ ਤੇ ਅੱਜ ਜੋ ਜੰਜੂ, ਤਿਲਕ, ਧੋਤੀ ਤੇ ਜੋ ਘੜਿਆਲ ਖੜਕ ਰਿਹਾ, ਹੋ ਸਕਦਾ ਕਿ ਉਹ ਨਾ ਹੁੰਦੇ। ਉਹਨਾਂ ਦੀ ਕੁਰਬਾਨੀ ਜੋ ਧਰਮ ਹੇਤ ਦੂਸਰੇ ਧਰਮ ਦੇ ਉੱਤੇ ਕੋਈ ਧੱਕੇ ਨਾਲ ਉਹਨੂੰ ਧਰਮ ਦੇ ਵਿੱਚ ਤਬਦੀਲ ਕਰਦਾ, ਤੇ ਪਾਤਸ਼ਾਹ ਨੇ ਉਹ ਆਵਾਜ਼ ਉਠਾਈ ਤੇ ਆਪਣੀ ਸ਼ਹਾਦਤ ਦਿੱਤੀ। ਬਾਬਾ ਮਤੀ ਦਾਸ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਜਿਨ੍ਹਾਂ ਨੇ ਆਪਣਾ ਸ਼ੀਸ਼ ਧਰਮ ਦੇ ਹੇਤ ਦਿੱਤਾ, ਆਪਣੀ ਕੁਰਬਾਨੀ ਦਿੱਤੀ, ਉਹਨਾਂ ਦੇ ਪਾਵਨ ਚਰਨਾਂ ਦੇ ਵਿੱਚ ਕੋਟਾਨ ਕੋਟਾਨ ਨਮਸਕਾਰ ਆ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਉਹਨਾਂ ਦੀ ਲਾਸਾਨ ਕੁਰਬਾਨੀ ਨੂੰ ਸੰਸਾਰ ਸਦਾ ਸਜਦਾ ਕਰਦਾ।